ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਕੇਸ਼ ਕੁਮਾਰ।
ਜਿਹੜੀ ਗੱਡੀ ਰਾਤ ਡਿੱਗੀ ਹੈ, ਕੀ ਮਾਮਲਾ ਕੀ ਹੈ?
ਇਹ ਗੱਡੀ ਦਾ ਕਾਰਨ ਜੀ ਦੀਵਾਰ ਨਹੀਂ ਹੈਗੀ ਨਹਿਰ ਦੇ ਕੰਢੇ ਤੇ। ਦੀਵਾਰ ਦੇ ਕਾਰਨ ਅੱਗੇ ਵੀ ਕਈ ਹਾਦਸੇ ਹੋ ਗਏ ਨੇ ਤੇ ਹਾਦਸਿਆਂ ਦਾ ਕਾਰਨ ਇਹੀ ਹੈ ਕਿ ਦੀਵਾਰ ਬਣਾਈ ਜਾਏ।
ਇਹ ਗੱਡੀ 'ਚ ਬੰਦੇ ਡਿੱਗੇ, ਬੰਦੇ ਗਏ
ਬੰਦਿਆਂ ਦਾ ਬਚਾਅ ਜੀ।
ਇਹ ਕੀ ਮੰਗ ਕੀ ਕਰਦੇ ਸਰਕਾਰ?
ਮੰਗ ਇਹੀ ਕਰਦੇ ਜੀ, ਇਹ ਦੀਵਾਰ ਬਣਾਈ ਹੈ, ਨਹੀਂ ਤੇ ਦੀਵਾਰ ਦੇ ਕਾਰਨ ਹੀ ਇਹ ਹਾਦਸੇ ਹੁੰਦੇ ਪਏ ਨੇ। ਇਹ ਦੀਵਾਰ ਬਣਾਈ ਹੈ, ਸਾਡਾ ਤਾਂ ਇਹੀ ਹੈਗਾ ਕਿ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਣਾ ਜੀ, ਪਿੰਡ ਘਗਵਾਲ ਹੈ।
ਜਿਹੜੀ ਗੱਡੀ ਨਹਿਰ 'ਚ ਡਿੱਗੀ ਹੈ, ਕੀ ਮਾਮਲਾ ਕੀ ਸੀਗਾ?
ਇਹ ਭਾਜੀ ਗੱਡੀ ਰਾਤ ਲਗਭਗ 10 ਵਜੇ ਦੇ ਕਰੀਬ ਡਿੱਗੀ ਹੈ। ਇੱਥੇ ਅਕਸਰ ਇਹ ਹਾਦਸੇ ਹੁੰਦੇ ਰਹਿੰਦੇ ਆ ਕਿਉਂਕਿ ਇੱਥੇ ਸੇਫਟੀ ਵਾਲ ਨਹੀਂ ਹੈ, ਜਿਸ ਕਰਕੇ ਹਰ ਮਹੀਨੇ 2 ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ।
ਇਹ ਗੱਡੀ 'ਚ ਜਿਹੜੇ ਲੋਕ ਸੀਗੇ, ਉਹ ਸਹੀ ਸਲਾਮਤ ਬਾਹਰ ਕੱਢੇ ਗਏ, ਕਿੱਦਾਂ, ਠੀਕ ਹੈ?
ਹਾਂਜੀ, ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਹੈ। ਉਹ ਉਹਨਾਂ ਦੀ ਥੋੜ੍ਹੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ, ਬਟ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਇਹ ਛੇਤੀ ਤੋਂ ਛੇਤੀ ਸੇਫਟੀ ਵਾਲ ਬਣਾਇਆ ਜਾਵੇ ਤਾਂ ਜੋ ਜਿਹੜੇ ਹਾਦਸੇ ਆ ਦਿਨ ਪਰ ਦਿਨ ਹੋ ਰਹੇ ਆ, ਇਹਨਾਂ ਤੇ ਰੋਕ ਲੱਗੀ ਜਾਏ।
ਪਹਿਲੇ ਵੀ ਕੋਈ ਇੱਥੇ ਦੇ ਗੱਡੀ 'ਚ ਕੋਈ ਡਿੱਗੇ, ਨਹਿਰ 'ਚ ਕੋਈ ਬੰਦੇ ਡਿੱਗੇ ਜਿੱਦਾਂ ਕੋਈ?
ਹਾਂਜੀ, ਸ਼ਾਇਦ 2 ਕੁ ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਕੱਢੀ ਹੈ। ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਕਿ ਜਿੰਨਾ ਵੀ ਪ੍ਰਸ਼ਾਸਨ ਅੱਗੇ ਇਹੀ ਹੈ ਕਿ ਜਿੰਨੀ ਵੀ ਇਹ ਸੇਫਟੀ ਵਾਲ ਹੈ, ਸਭ ਤੋਂ ਪਹਿਲੇ ਇੱਥੇ ਹੀ ਕੰਮ ਕੀਤਾ ਜਾਏ, ਛੇਤੀ ਜਲਦ ਤੋਂ ਜਲਦ ਐਕਸ਼ਨ ਲਿਆ ਜਾਏ, ਤਾਂ ਜੋ ਜਿਹੜੇ ਮਾਵਾਂ ਦੇ ਪੁੱਤ ਮਰ ਰਹੇ ਆ ਦਿਨ ਪਰ ਦਿਨ, ਇੱਥੇ ਹਾਦਸੇ ਹੋ ਰਹੇ ਆ, ਉਹ ਹਾਦਸਿਆਂ ਤੇ ਰੋਕਥਾਮ ਲੱਗੇ।